ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ, ਸਹੁੰ ਲੱਗੇ ਮੈਨੂੰ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ, "ਪੁੱਤ ਸੋਚ ਕੇ ਬੋਲਿਆ ਕਰ, ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ।" ਮੈਂ ਕਿਤੇ ਕਹਿ ਬੈਠਾ 2019 ਚ ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ, "ਅਕਾਲੀ ਦਲ ਦਾ ਕੀ ਬਣੂ?" ਮੈਂ ਕਿਹਾ, 1920 ਚ ਸ਼ੁਰੂ, 2019 ਚ ਖਤਮ, 99 ਸਾਲਾ ਲੀਜ਼ ਸੀ। ਮੈਂ ਕਿਹਾ, ਖਤਮ ਹੋਣ ਲੱਗੀ ਹੈ, ਬਸ ਹੋ ਗਿਆ ਖਤਮ। ਲੈ ਹੁਣ ਇੱਕ ਅੱਜ ਝਬਾਲ ਵਾਲਿਓ, ਮੈਂ ਤੁਹਾਡੇ ਕੋਲੇ ਹੋਰ ਗੱਲ ਕਹਿਣ ਚੱਲਿਆ, ਇਹ ਵੀ ਨੋਟ ਕਰ ਲਿਓ। 2027 ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ, ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ ਹੈ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ, ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ।